ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਭਾਈ ਸਾਹਿਬ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਜਿਨ੍ਹਾਂ ਤੇ ਵਿਰੋਧੀ ਧਿਰਾਂ ਨੇ ਬਹੁਤ ਵੱਡੇ ਇਲਜ਼ਾਮ ਲਵਾਏ ਨੇ। ਜਿਹੜੇ ਪਰਿਵਾਰ ਦੀ ਧੀ ਦਾ ਕਹਿ ਲਈਏ ਜਲੂਸ ਕੱਢਿਆ ਜਾ ਰਿਹਾ, ਉਹਦੇ ਨਾਲ ਬਲਾਤਕਾਰ ਜਾਂ ਮਰਡਰ ਦੀ ਖਬਰ ਜੋੜ ਕੇ ਚਲਾਈ ਜਾ ਰਹੀ ਹੈ। ਇੱਕ ਮੈਂ ਬੇਨਤੀ ਕਰਨੀ ਹੈ, ਜਿਹੜਾ ਵੀ ਇਨਸਾਨ ਧਰਤੀ ਤੇ ਆਇਆ, ਗੁਰਮਤਿ ਦੇ ਮੁਤਾਬਕ ਉਹਨੂੰ ਕਿਹਾ ਜਾਂਦਾ ਹੈ ਹੁਕਮ ਦੇ ਅੰਦਰ ਆਉਣਾ, ਹੁਕਮ ਦੇ ਅੰਦਰ ਸੰਸਾਰ ਤੋਂ ਜਾਣਾ। ਤੇ ਜਿਹੜਾ ਬੰਦਾ ਵਿਸ਼ਵਾਸ ਕਰਦਾ ਕਿ ਰੱਬ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੱਚ ਹੈ, ਉਹਨੂੰ ਜ਼ਮੀਰ ਦੇ ਨਾਲ ਗੱਲ ਕਰਨ ਦੀ ਲੋੜ ਹੈ। ਜ਼ਮੀਰ ਮਾਰ ਕੇ ਗੱਲ ਕਰਨੀ ਮਨੁੱਖ ਦਾ ਕਿਰਦਾਰ ਨਹੀਂ ਹੁੰਦਾ। ਮੈਂ ਜਿਹੜੀ ਗੱਲ ਕਰਨੀ ਹੈ ਸੁਹਿਰਦਤਾ ਦੇ ਨਾਲ ਕਰਨੀ ਹੈ, ਸੀਰੀਅਸ ਹੋ ਕੇ ਕਰਨੀ ਹੈ, ਤੇ ਤੁਸੀਂ ਸੁਣਨ ਵਾਲੇ ਵੀ ਥੋੜਾ ਜਿਹਾ ਸੀਰੀਅਸ ਹੋਇਓ। ਚੱਲ ਕੀ ਰਿਹਾ? ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਜਦੋਂ ਉਹਨਾਂ ਦੀ ਮਾਤਾ ਦਾ ਦੇਹਾਂਤ ਹੁੰਦਾ ਹੈ, ਭੋਗ ਪੈਂਦਾ ਹੈ, ਉਹ ਬਹੁਤ ਵੱਡਾ ਸਮਾਗਮ ਸੀ। ਉਸ ਸਮਾਗਮ ਦੇ ਵਿੱਚ ਉਹਨਾਂ ਨੇ ਇੱਕ ਗੱਲ ਕਹੀ, ਜਿਹੜੇ ਲੋਕ ਵਾਕਈ ਮਾਂ ਨੂੰ ਪਿਆਰ ਕਰਦੇ ਨੇ ਨਾ, ਉਹਨਾਂ ਦਾ ਹਿਰਦਾ ਟੁੰਬਿਆ ਗਿਆ ਸੀ, ਉਹ ਰੋਂਦੇ ਸੀ। ਭਾਈ ਰਣਜੀਤ ਸਿੰਘ ਕਹਿੰਦੇ, ਮੇਰੀ ਜ਼ਿੰਦਗੀ ਵਿੱਚ ਇੱਕੋ ਹੀ ਔਰਤ ਆਈ, ਉਹ ਮਾਂ ਬਣ ਕੇ ਆਈ। ਮੇਰੀ ਜ਼ਿੰਦਗੀ ਵਿੱਚ ਦੂਜੀ ਕੋਈ ਔਰਤ ਨਹੀਂ, ਭੈਣ ਉਹਨਾਂ ਦੇ ਹੈ ਨਹੀਂ। ਉਹ ਕਹਿੰਦੇ ਮੈਰਿਜ, ਵਿਆਹ ਮੈਂ ਕਰਾਉਣਾ ਨਹੀਂ। ਇਹ ਬਹੁਤ ਵੱਡੀ ਗੱਲ ਸੀ ਗੁਰਮਤਿ ਪੱਖ ਤੋਂ। ਹੁਣ ਜਿਹੜੇ ਬੰਦੇ ਤੰਜ ਕੱਸਦੇ ਨੇ, ਮੈਂ ਇੱਥੇ ਦਲਾਲ ਮੀਡੀਆ ਨੂੰ ਵੀ ਬੇਨਤੀ ਕਰਨੀ ਚਾਹੁੰਦਾ। ਵੈਸੇ ਮੈਂ ਬੇਨਤੀ ਬਹੁਤ ਘੱਟ ਕਰਦਾ ਹੁੰਦਾ, ਮੈਂ ਛਿੱਤਰ ਫੇਰਦਾ ਹੁੰਦਾ ਫੜ ਕੇ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਯਾਰ, ਤੁਸੀਂ ਆਪਣੀ ਨਿਊਜ਼ ਚਲਾਉਣ ਵਾਸਤੇ, ਆਪਣੇ ਮੀਡੀਆ ਚੈਨਲ ਦੀ TRP ਵਧਾਉਣ ਵਾਸਤੇ ਕਿਹੋ ਜਿਹੀਆਂ ਸੁਰਖੀਆਂ ਬਣਾ ਕੇ, ਹੈਡਲਾਈਨ ਕਿਹੋ ਜਿਹੀ ਲਿਖ ਕੇ ਤੁਸੀਂ ਪੇਸ਼ ਹੋ ਰਹੇ ਹੋ। ਕੱਲ੍ਹ ਇੱਕ ਚੈਨਲ ਕਵਰ ਕਰਨ ਗਿਆ Parmeshar Dwar, ਕੀ ਕਹਿੰਦੇ ਨੇ? ਬਸ ਕਹਿੰਦੇ 1 ਘੰਟਾ ਬਾਕੀ ਹੈ, ਹਾਈ ਕੋਰਟ ਦਾ ਫੈਸਲਾ ਆਉਣ ਵਾਲਾ ਹੈ ਤੇ ਢੱਡਰੀਆਂ ਵਾਲੇ ਗ੍ਰਿਫਤਾਰ ਹੋਣ ਵਾਲੇ। ਤੇ ਅੱਜ ਚੱਲੀ ਜਾਂਦੀ ਹੈ, ਬਸ ਹਾਈ ਕੋਰਟ ਦਾ ਫੈਸਲਾ ਆ ਗਿਆ, ਗ੍ਰਿਫਤਾਰੀ ਹੋਣ ਵਾਲੀ ਹੈ, DCP Assam ਪਹੁੰਚ ਚੁੱਕੇ ਹੈ, SSP ਪਹੁੰਚ ਚੁੱਕੇ ਹੈ, ਪ੍ਰਸ਼ਾਸਨ ਨੇ ਘੇਰਾਬੰਦੀ ਕਰ ਲਈ। ਇਹ ਖਬਰਾਂ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ? ਮੈਂ ਇੱਕ ਬੇਨਤੀ ਕਰਨੀ, ਜਿਹੜੇ ਜਰਨਲਿਸਟ ਬੰਦੇ ਨੇ, ਕੱਲ੍ਹ ਮੈਂ ਕਾਫੀ ਰਿਸਰਚ ਕਰਕੇ ਦੇਖੀ, ਜਿਹੜੇ ਬੰਦੇ ਅਸਲ ਵਿੱਚ ਮੀਡੀਆ ਤੇ ਕੰਮ ਕਰਕੇ ਕੁਝ ਸੇਧ ਦੇਣਾ ਚਾਹੁੰਦੇ ਨੇ, ਉਹ ਉਂਗਲਾਂ ਤੇ ਗਿਣੇ ਜਾਣ ਵਾਲੇ ਨੇ, ਬਹੁਤੀ ਉਹਨਾਂ ਦੀ ਗਿਣਤੀ ਹੈ ਨਹੀਂ। ਤੁਸੀਂ ਜਵਾਬ ਕਿਹਨੂੰ ਦਿਓਗੇ? ਜਦੋਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਗਿਆ, ਸੱਚ ਸਾਹਮਣੇ ਆ ਗਿਆ, ਫਿਰ ਤੁਹਾਨੂੰ ਜਵਾਬ ਦੇਣਾ ਪੈਣਾ। ਹੁਣ ਮੈਂ ਇੱਥੇ ਗੱਲ ਇੱਕ ਹੋਰ ਕਰਨੀ ਹੈ, ਧਿਆਨ ਦੇ ਨਾਲ ਸੁਣਿਓ। ਭਾਈ ranjitsinghdhadrianwale ਬੇਕਸੂਰ ਨੇ, ਬਹੁਤ ਵਧੀਆ ਨਿਧੜਕ ਪ੍ਰਚਾਰਕ ਨੇ ਔਰ ਅੱਖ 'ਚ ਅੱਖ ਪਾ ਕੇ ਗੱਲ ਕਰਦੇ ਨੇ, ਜਿੰਨਾ ਕੁ ਮੈਂ ਨੇੜੇ ਹੋ ਕੇ ਦੇਖਿਆ। ਉਹ ਇਹ ਕੇਸ ਵਿੱਚੋਂ ਬਰੀ ਨੇ, ਲਿਖ ਕੇ ਦਿੰਦੇ ਆ। ਪਰ ਜਿਹੜੇ ਵਿਰੋਧੀ ਤੰਜ ਕਸਣ ਵਾਲੇ ਨੇ ਨਾ, ਉਹਨਾਂ ਨੂੰ ਬੇਨਤੀ ਹੈ, ਤੁਹਾਨੂੰ ਨੱਕ ਡੁਬੋ ਕੇ ਚੱਪਣੀ ਵਿੱਚ ਮਰਨਾ ਪੈਣਾ। ਚੱਪਣੀ ਨਾ ਖਰੀਦ ਕੇ ਰੱਖ ਲਓ, ਕਿਉਂਕਿ ਫਿਰ ਮਹਿੰਗੀ ਹੋ ਜਾਣੀ ਹੈ ਉਸ ਵਕਤ ਜਦੋਂ ਤੁਹਾਨੂੰ ਇਹ ਖਰੀਦਣੀ ਪਈ। ਮੈਂ ਹੈਰਾਨ ਹਾਂ ਯਾਰ, ਜੇ ਉਹਨਾਂ ਦੇ ਵਿਰੋਧੀ ਹੱਕ ਵਿੱਚ ਖੜੇ ਨੇ। ਅੱਜ ਮੈਂ ਤਾਰੀਫ ਕਰਨੀ ਚਾਹਾਂਗਾ ਬਲਜੀਤ ਸਿੰਘ ਦਾਦੂਵਾਲ ਦੀ। ਉਹ ਕਹਿੰਦੇ ਸਾਡੇ ਵਿਚਾਰਕ ਮਤਭੇਦ ਨੇ ਬਹੁਤ ਜ਼ਿਆਦਾ, ਪਰ ਕਹਿੰਦੇ ਸੱਚਾਈ ਇਹ ਹੈ ਕਿ ਭਾਈ ranjitsinghdhadrianਵਾਲਿਆਂ ਤੇ ਜਿਹੜਾ ਇਲਜ਼ਾਮ ਲੱਗਿਆ ਉਹ ਝੂਠ ਹੈ। ਕਹਿੰਦੇ ਉਹ ਇਹੋ ਜਿਹਾ ਕਰਮ ਕਰ ਨਹੀਂ ਸਕਦੇ। ਇਹ ਦਾਦੂਵਾਲ ਸਾਹਿਬ ਦੀ ਸਟੇਟਮੈਂਟ ਹੈ। ਹੁਣ ਜਿਹੜੀ ਸਟੇਟਮੈਂਟ ਹੈ, ਇਹ ਇਸ਼ਾਰਾ ਪਤਾ ਕਿੱਧਰ ਕਰਦੀ ਹੈ? ਇਹਦਾ ਮਤਲਬ ਪਤਾ ਕੀ ਹੈ? ਮਤਲਬ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਣੀ ਹੈ ਮੂਹਰੇ, ਜਿਨ੍ਹਾਂ ਬੰਦਿਆਂ ਦੇ ਪਿੱਛੇ, ਜਿਨ੍ਹਾਂ ਪ੍ਰਚਾਰਕਾਂ ਦੇ ਪਿੱਛੇ ਵਧੀਆ ਵੋਟ ਬੈਂਕ ਹੈਗਾ, ਜਿਨ੍ਹਾਂ ਪਿੱਛੇ ਲੋਕ ਹੈਗੇ ਨੇ, ਉਹਨਾਂ ਦਾ ਅਕਸ ਖਰਾਬ ਕੀਤਾ ਜਾਵੇ, ਇਮੇਜ ਖਤਮ ਕੀਤੀ ਜਾਵੇ, ਢਾਹ ਲਾਈ ਜਾਵੇ ਉਹਨਾਂ ਨੂੰ। ਇਹੀ ਢੱਡਰੀਆਂ ਵਾਲਿਆਂ ਨਾਲ ਹੋਇਆ। ਤੇ ਮੈਂ ਇੱਥੇ ਇੱਕ ਬੇਨਤੀ ਉਹਨਾਂ ਲੋਕਾਂ ਨੂੰ ਕਰਨੀ ਚਾਹੁੰਦਾ ਜਿਹੜੇ ਸੱਚਾਈ ਦੀ ਤਹਿ ਤੱਕ ਜਾਂਦੇ ਨਹੀਂ, ਕੇਵਲ ਵੀਡੀਓ ਬਣਾ ਕੇ ਆਪਣੇ ਆਪ ਨੂੰ ਜਰਨਲਿਸਟ, ਆਪਣੇ ਆਪ ਨੂੰ ਪੱਤਰਕਾਰ ਸਮਝਦੇ ਨੇ। ਮੈਂ ਉਹਨਾਂ ਨੂੰ ਅਖੌਤੀ ਕਵਾਂਗਾ। ਥੋੜਾ ਬਹੁਤਾ ਯਾਰ ਤੁਹਾਡੇ ਕੋਲੇ ਪੁਖਤਾ ਸਬੂਤ ਹੋਣਾ ਚਾਹੀਦਾ, ਕੋਈ ਤੱਥ ਹੋਣੇ ਚਾਹੀਦੇ ਨੇ। 13 ਸਾਲ ਪੁਰਾਣਾ ਕੇਸ ਜੇ ਕੋਰਟ ਦੇ ਵਿੱਚ ਦਾਇਰ ਕੀਤਾ ਗਿਆ, ਉਥੋਂ ਸੁਜੈਸ਼ਨਾਂ ਕੀ ਆਈਆਂ ਨੇ ਵੀ ਇਨਵੈਸਟੀਗੇਸ਼ਨ ਕੀਤੀ ਜਾਵੇ, ਹੋਰ ਤਾਂ ਕੁਝ ਨਹੀਂ। ਇਲਜ਼ਾਮ ਲੱਗ ਜਾਂਦੇ ਨੇ, ਚੰਦ ਤੇ ਵੀ ਦਾਗ ਲੱਗਾ ਹੋਇਆ, ਪਰ ਇਲਜ਼ਾਮ ਸੱਚ ਵਿੱਚ ਤਬਦੀਲ ਨਹੀਂ ਹੁੰਦੇ ਹੁੰਦੇ। ਹਾਲੇ ਬਹੁਤ ਕੁਝ ਹੋਣਾ ਹੈ। ਤੇ ਮੈਂ ਇੱਥੇ ਇੱਕ ਬੇਨਤੀ ਹੋਰ ਕਰਨੀ ਹੈ, ਬਹੁਤੇ ਸੱਜਣਾਂ ਨੇ ਕੱਲ੍ਹ ਫੋਨ ਕੀਤੇ ਕਿ ਤੁਸੀਂ ਇਦਾਂ ਕਿਉਂ ਕਹਿ ਤਾ, ਤੁਸੀਂ ਇਦਾਂ ਕਹਿਣਾ ਸੀ, ਢੱਡਰੀਆਂ ਵਾਲਾ ਤਾਂ ਬਲਾਤਕਾਰੀ ਹੈ। ਅੱਛਾ, ਇਹਨਾਂ ਲੋਕਾਂ ਦੀ ਮੈਂ ਕਰਤੂਤ ਦੱਸਣੀ ਹੈ। ਇੱਕ ਪਾਸੇ ਕਹਿਣਗੇ ਢੱਡਰੀਆਂ ਵਾਲਾ ਬਲਾਤਕਾਰੀ, ਦੂਜੇ ਪਾਸੇ ਕਹਿਣਗੇ ਖੁਸਰਾ। ਹੁਣ ਕੋਈ ਇਹਦਾ ਮੂੰਹ ਸਿਰ ਹੈ? ਜੇ ਖੁਸਰਾ ਹੈ ਤਾਂ ਉਹ ਬਲਾਤਕਾਰੀ ਕਿੱਦਾਂ ਹੋ ਗਿਆ? ਜੇ ਬਲਾਤਕਾਰੀ ਹੈ ਤਾਂ ਖੁਸਰਾ ਕਿੱਦਾਂ ਹੋ ਗਿਆ? ਖੁਸਰਾ ਤਾਂ ਬਲਾਤਕਾਰ ਕਰ ਨਹੀਂ ਸਕਦਾ। ਜਾਣੀ ਕਿ ਆਹ ਸਾਡੀ ਔਕਾਤ ਹੈ, ਸੱਚ ਨੂੰ ਅੱਖਾਂ ਤੋਂ ਪਰੋਖੇ ਨਹੀਂ ਕਰ ਸਕਦੇ। ਤੇ ਮੈਂ ਬਹੁਤ ਵੱਡੇ ਜਿਗਰੇ ਨਾਲ ਕਹਿਣਾ ਕਿ ਭਾਈ ਰਣਜੀਤ ਸਿੰਘ ਦੇ ਅਕਸ ਨੂੰ ਖਰਾਬ ਕੀਤਾ ਜਾ ਰਿਹਾ ਜਾਣ ਬੁੱਝ ਕੇ। ਤਾਂ ਜਿਹੜੀ ਪਹਿਲਾਂ ਗੱਲ ਕਹੀ ਸੀ ਨਾ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਕੇਸ ਵਿੱਚੋਂ ਬਰੀ ਨੇ, ਅੱਜ ਹੋ ਜਾਣ, ਕੱਲ੍ਹ ਹੋ ਜਾਣ, 6 ਮਹੀਨੇ ਬਾਅਦ ਹੋ ਜਾਣ, ਪਰ ਜਿਹੜੇ ਵਿਰੋਧੀ ਨੇ ਨਾ, ਜਾਲ ਵਿੱਚ ਫਸਾਉਣ ਵਾਲੇ, ਜਾਲ ਬੁਣ ਕੇ, ਉਹਨਾਂ ਨੂੰ ਲੋੜ ਹੈ ਕਿ ਚੱਪਣੀ, ਜਾਣੀ ਕਿ ਚੱਪਣ ਹੁਣੇ ਖਰੀਦ ਕੇ ਰੱਖ ਲਓ, ਕਿਉਂਕਿ ਚੱਪਣੀ 'ਚ ਨੱਕ ਡੋਬ ਕੇ ਮਰਨਾ ਪਊ, ਇਹ ਸੱਚਾਈ ਹੈ। ਜਿਹੜੇ ਵਿਰੋਧੀ ਤੰਜ ਕਰਦੇ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।